ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਭ ਵਧੀਆ ਹੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਜੀ, Grewal vlogs channel ਤੇ। ਤੇ ਡੇਲੀ ਵਲੌਗ ਵਾਂਗ ਅੱਜ ਦਾ ਵਲੌਗ ਆਪਾਂ ਸਟਾਰਟ ਕਰ ਲਿਆ ਵਾ ਜੀ। ਮਾਰਨਿੰਗ ਦੇ ਵੱਜ ਚੁੱਕੇ ਨੇ 7 ਤੇ ਗੁਰਬਾਜ ਹੋ ਚੁੱਕਿਆ ਵਾ ਰੈਡੀ ਸਕੂਲ ਜਾਣ ਲਈ। ਕੱਲ ਸੀਗੀ ਈਦ ਦੀ ਛੁੱਟੀ ਤੇ ਅੱਜ ਸਕੂਲ ਲੱਗਣਗੇ। ਕੱਲ ਫੇਰ ਵਿਸਾਖੀ ਆ, ਕੱਲ ਤੇ ਪਰਸੋਂ ਫੇਰ ਦੋ ਛੁੱਟੀਆਂ। ਤੇ ਗੁਰਬਾਜ ਪਹਿਲਾਂ ਤਾਂ ਅੱਜ ਜਾਣ ਨੂੰ ਮੰਨਦਾ ਨਹੀਂ ਸੀਗਾ, ਕਹਿੰਦਾ ਮੰਮਾ ਮੈਂ ਨਹੀਂ ਜਾਣਾ ਸਕੂਲ। ਮੈਂ ਕਿਹਾ ਇੱਕ ਦਿਨ ਜਾਣਾ ਵਾ, ਫੇਰ ਦੋ ਛੁੱਟੀਆਂ ਵਾ। ਤੇ ਇੱਧਰ ਦੇਖੋ ਜੀ, ਗੁਰਬਾਜ ਰੈਡੀ ਹੋਇਆ ਬੈਠਾ ਵਾ। ਗੁਰਬਾਜ ਗੁੱਸੇ 'ਚ ਅੱਜ। ਗੁੱਸੇ ਆ? ਨਹੀਂ, ਸ਼ਹਿਦ ਚੱਕਣ ਗਿਆ ਵਾ ਇਹ। ਇਹਨੂੰ ਨਾ ਦਵਾਈ ਬਣਾ ਕੇ ਦਿੱਤੀ ਸੀ, ਇਹਨੂੰ ਖੰਘ ਬਹੁਤ ਜ਼ਿਆਦਾ ਆਉਂਦੀ ਆ ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਜ਼ਰੂਰ। ਆ ਮੌਸਮ 'ਚ ਹੁਣ ਨਾ ਖੰਘ, ਗਲਾ ਸਾਰਿਆਂ ਦਾ ਖਰਾਬ ਹੋਇਆ ਪਿਆ। ਪੁੱਤ ਨਾ, ਡੁੱਲ ਜੂਗਾ, ਰਾਤ ਨੂੰ ਫੇਰ ਤੈਨੂੰ ਦਊਂਗੀ ਮੈਂ ਦਵਾਈ ਬਣਾ ਕੇ। ਨਾ, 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 ਡੁੱਲ ਜਾਣਾ ਵਾ ਇਹ, ਉੱਥੇ ਰੱਖ ਦੋ। ਤੇ ਬਾਕੀ ਗੁਰਬਾਜ ਦੀ ਖੰਘ ਨੂੰ ਬਹੁਤ ਜ਼ਿਆਦਾ ਆਰਾਮ ਆ ਜੀ ਕੱਲ ਦਾ। ਰਾਤ ਇਹਨੂੰ ਦਿੱਤੀ ਸੀਗੀ ਮੈਂ ਬਣਾ ਕੇ ਸ਼ਹਿਦ ਦੇ ਵਿੱਚ ਮਿਲਾ ਕੇ ਦਵਾਈ, ਤੇ ਅੱਜ ਫੇਰ ਇਹਨੂੰ ਰਾਤ ਨੂੰ ਦੁਬਾਰੇ ਦਊਂਗੀ। ਤੇ ਤਾਂ ਕਰਕੇ ਪਹਿਲਾਂ ਦਿੱਤੀ ਸੀਗੀ ਅਸੀਂ ਇੱਕ ਹੋਰ ਸਾਡੇ ਉੱਥੇ ਪਿੰਡ ਮਾਮਾ ਆਪਣਾ ਭਤੀਜੇ ਨੂੰ ਮੇਰੇ ਨੂੰ, ਤੇ ਉਹ ਠੀਕ ਹੋ ਗਿਆ ਸੀਗਾ। ਫਿਰ ਹੁਣ ਮੰਮਾ ਮੈਨੂੰ ਕਹਿੰਦੇ ਵੀ ਤੂੰ ਵੀ ਇਹਨੂੰ ਦੇ। ਪਹਿਲਾਂ ਮੈਂ ਉਹਨਾਂ ਨੂੰ ਦੱਸੀ ਸੀਗੀ ਘਰੇ ਘਰੇਲੂ ਰੈਮੇਡੀ, ਮੈਂ ਕਿਹਾ ਵੀ ਤੁਸੀਂ ਇਹ ਦੇ ਕੇ ਦੇਖੋ। ਮੈਨੂੰ ਕਹਿੰਦੇ ਤੇਰੇ ਵਾਲੀ ਤਰੀਕੇ ਨਾਲ ਵੀ ਖੰਘ ਜਮਾ ਠੀਕ ਹੋ ਗਈ, ਵੀ ਤੂੰ ਵੀ ਗੁਰਬਾਜ ਨੂੰ ਦੇ ਬਣਾ ਕੇ। ਫਿਰ ਮੈਂ ਕੱਲ ਗੁਰਬਾਜ ਨੂੰ ਦਿੱਤੀ ਸੀਗੀ ਤੇ ਵਾਹਵਾ ਨਹੀਂ, ਇਹ ਤੋਂ ਸ਼ੀਸ਼ੀ ਨਹੀਂ ਸੀ ਪੀਤੀ ਜਾਂਦੀ ਹੁੰਦੀ, ਇੰਨਾ ਜ਼ਿਆਦਾ ਇਹਨੂੰ ਹੱਥੂ ਆਉਂਦਾ ਸੀਗਾ ਇੱਕਦਮ ਖੰਘ ਦਾ। ਤੇ ਪਰ ਰਾਤ ਦਾ ਬਹੁਤ ਠੀਕ ਰਿਹਾ। 100 ਚੋਂ ਜਾਣੀ ਦੀ ਮੈਨੂੰ ਲੱਗਦਾ 90 ਕੁ ਪਰਸੈਂਟ, 10 ਕੁ ਪਰਸੈਂਟ ਆਈ ਹੋਊਗੀ ਖੰਘ। ਤੇ ਗੁਰਬਾਜ ਪੁੱਤ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਫਿਰ ਬੱਸ ਆ ਜਾਣੀ ਤੇਰੇ ਸਕੂਲ ਵਾਲੀ। ਸਤਿ ਸ਼੍ਰੀ ਅਕਾਲ ਕਰ ਦੋ ਇੱਕ ਵਾਰੀ, ਕਰ ਦੋ, ਕਰ ਦੋ, ਕਰ ਦੋ। ਇਹ ਵੀ ਰੈਡੀ, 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 ਰੈਡੀ ਹੋ ਗਿਆ, ਰੈਡੀ। ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਇਹ ਵੀ ਨਾ ਸਹੀ ਨਹੀਂਗਾ, ਇਹਨੂੰ ਕੋਲਡ ਵਗੈਰਾ ਜਿਹਾ ਵਿਚਾਰੇ ਨੂੰ ਹੋਇਆ ਪਿਆ, ਫਿਰ ਆਖੇ ਨਹੀਂ ਦੇਖ ਲਾ ਤੂੰ ਮੰਮਾ ਦੇ ਲੱਗਦਾ ਗਾ। ਕਰ ਦੇ ਇੱਕ ਵਾਰੀ ਹੈਂਡ, ਹੈਂਡ ਦੋਨੇ ਜੋੜ ਦੋ, ਜੋੜ ਦੋ, ਜੋੜ ਦੋ। ਚੰਗਾ ਮੈਂ ਨਹੀਂ ਦੇਖਦੀ ਗੀ, ਤੁਸੀਂ ਕਰ ਦੋ ਸਤਿ ਸ਼੍ਰੀ ਅਕਾਲ। ਉਹ ਬੱਸ ਆਉਂਦੀ ਤੇਰੀ, ਉਹਦੇ ਬੱਸ ਦਾ ਹਾਰਨ ਵੱਜਿਆ ਤੇਰੀ ਦਾ। ਹਾਂ, ਕਰਤੀ ਵੀ ਕਰਤੀ ਗੁਰਬਾਜ ਨੇ ਸਤਿ ਸ਼੍ਰੀ ਅਕਾਲ। ਤੇ ਬਾਕੀ ਜੀ ਆਪਣਾ ਕੰਮਕਾਰ ਹਜੇ ਸਾਰਾ ਪਿਆ ਵਾ ਕੱਲ। ਨੇਲ ਪੇਂਟ ਲਵਾਈ ਫਿਰਦਾ ਵਾਂ ਤੂੰ, ਕਿੱਥੋਂ ਲਵਾ ਕੇ ਆਇਆ ਸੀ? ਤੇ ਬਾਕੀ ਆਪਣਾ ਕੰਮਕਾਰ ਹਜੇ ਸਾਰਾ ਪਿਆ ਵਾ। ਗੁਰਬਾਜ ਦਾ ਟਿਫਨ ਕੱਲਾ ਬਣਾਇਆ ਸੀਗਾ ਬਸ ਆਪਾਂ। ਤੇ ਉਸ ਤੋਂ ਬਾਅਦ ਹਜੇ ਕੱਲ ਹਨੇਰੀ ਬਹੁਤ ਜ਼ਿਆਦਾ ਸੀਗੀ ਤੇ ਵਿਹੜੇ 'ਚ ਬਹੁਤ ਜ਼ਿਆਦਾ ਪੱਤੇ ਵਗੈਰਾ ਪਏ ਨੇ। ਤੇ ਕੱਲ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਥੋੜੀਆਂ ਜਿਹੀਆਂ ਲਗਾਤੀਆਂ ਨੇ, ਥੋੜੀਆਂ ਜਿਹੀਆਂ ਅੱਜ ਲਾਵਾਂਗੇ। ਕਿਆਰੀਆਂ ਵਗੈਰਾ ਤਿਆਰ ਕੱਲ ਕੀਤੀਆਂ ਸ਼ਾਮ ਨੂੰ, ਤੇ ਕੱਲ ਵਲੌਗ ਨਹੀਂ ਬਣਾਇਆਗਾ ਮੈਂ ਫਿਰ।
ਉਧਰ ਘਾਹ ਘੂਹ ਜਿਹਾ ਕਾਫੀ ਸੀਗਾ, ਉਹਨੂੰ ਸਾਰੇ ਨੂੰ ਅੱਗ ਵਗੈਰਾ ਲਾਈ ਤੇ ਫਿਰ ਕਿਆਰੀਆਂ 'ਚ ਪਾਣੀ ਛੱਡਤਾ ਸੀ। ਪੋਲੀਆਂ ਅੱਜ ਕਰਾਂਗੇ ਕਿਆਰੀਆਂ। ਤੇ ਬਾਕੀ ਥੋੜ੍ਹੀਆਂ ਜਿਹੀਆਂ ਬੇਲਾਂ ਲਾਤੀਆਂ ਸੀਗੀਆਂ ਤੋਰੀਆਂ ਕੱਦੂਆਂ ਦੀਆਂ ਤੇ ਭਿੰਡੀਆਂ ਦੇ ਬੀ ਤੇ ਮਿਰਚਾਂ ਦੀ ਪਨੀਰੀ ਵਗੈਰਾ ਲਾਉਣੀ ਆ ਤੇ ਕਰੇਲਿਆਂ ਦੀਆਂ ਬੇਲਾਂ ਲਾਉਣੀਆਂ, ਅੱਜ ਮੰਗਾਉਣੇ ਆ। ਤੇ ਕੱਲ੍ਹ ਥੋੜ੍ਹੇ ਸੀਗੀਆਂ, ਉਹ ਫਿਰ ਲਾਤੀਆਂ ਸੀਗੀਆਂ ਤੋਰੀਆਂ ਤੇ ਕੱਦੂਆਂ ਦੀਆਂ ਬੇਲਾਂ। ਤੇ ਇਦਾਂ ਵਾ ਵੀ ਘਰ ਦੀ ਸਬਜ਼ੀ ਹਨਾ ਵਧੀਆ ਰਹਿੰਦੀ ਆ, ਆਪਣੇ ਤਾਂ ਹਰੇਕ ਸਾਲ ਘਰੇ ਹੀ ਹੁੰਦੀ ਆ। ਸਰਦੀਆਂ ਵਾਲਾ ਵੀ ਸਮਾਨ ਘਰੇ ਹੀ ਬੀਜਿਆ ਹੁੰਦਾ ਵਾ ਤੇ ਗਰਮੀਆਂ ਵਾਲੀਆਂ ਸਬਜ਼ੀਆਂ ਵੀ ਘਰੇ ਹੀ ਹੁੰਦੀਆਂ। ਕਰੇਲੇ ਵਗੈਰਾ ਵਧੀਆ ਲੱਗਦੇ, ਬੈਂਗਣੀ, ਕਰੇਲੇ ਤੋਂ ਆਪਣਾ ਭਿੰਡੀਆਂ ਬਹੁਤ ਜ਼ਿਆਦਾ ਲੱਗਦੀਆਂ ਵਾ ਘਰੇ। ਤੇ ਐਤਕੀ ਥੋੜ੍ਹਾ ਜਿਹਾ ਲੇਟ ਹੋ ਗਏ ਬੀਜਣ ਵਾਲੀਆਂ, ਤੇ ਉਧਰ ਜਗ੍ਹਾ ਜਿਹੀ ਦਾ ਤੁਹਾਨੂੰ ਦੱਸਿਆ ਸੀ ਕਰਕੇ, ਰੌਲੇ ਜਿਹੇ ਦਾ ਕਰਕੇ ਫਿਰ ਮੈਂ ਲਾਈਆਂ ਹੀ ਨਹੀਂ ਸੀਗੀਆਂ ਸਬਜ਼ੀਆਂ। ਆਪਣੀ ਉਹ ਜਗ੍ਹਾ ਤੇ ਸਬਜ਼ੀਆਂ ਹੀ ਲੱਗੀ ਬੀਜੀਆਂ ਹੋਈਆਂ ਹੁੰਦੀਆਂ ਸੀਗੀਆਂ ਕਿਆਰੀਆਂ, ਬਹੁਤ ਵਧੀਆ ਜਾਣੀ ਦੀ ਸਬਜ਼ੀ ਉਤਰਦੀ ਘਰ ਦੀ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਐਤਕੀ ਫੇਰ ਆਪਾਂ ਦੁਬਾਰੇ ਲਾ ਦੇਣੀ ਆ ਬਾਬੇ ਦਾ ਨਾਂ ਲੈ ਕੇ ਆਪਣਾ। ਕੱਲ੍ਹ ਮੈਂ ਸਾਫ਼ ਸਫਾਈ ਕੀਤੀ ਸੀਗੀ ਉਧਰ ਸ਼ਾਮ ਨੂੰ, ਇੱਟਾਂ ਵਗੈਰਾ ਬਹੁਤ ਸੀਗੀਆਂ ਉੱਥੇ ਕੁ ਪਈਆਂ ਹੋਈਆਂ, ਉਹ ਲੋਟ ਪਾਟ ਕੀਤੀਆਂ ਸਾਰੀਆਂ। ਤੇ ਕੱਲ੍ਹ ਸਗਾਂ ਦੀ ਮੇਰੇ ਗੂਠੇ ਤੇ ਵੱਜੀ ਇੱਟ ਤੇ ਮੇਰਾ ਗੂਠਾ ਬਹੁਤ ਜ਼ਿਆਦਾ ਦੁਖੀ ਜਾਂਦਾ ਵਾ। ਤੇ ਬਾਕੀ ਚਲੋ ਜੀ ਠੀਕ ਆ, ਗੁਰਬਾਜ ਦੀ ਬੱਸ ਦੇ ਆਉਣ ਦਾ ਟਾਈਮ ਹੋ ਗਿਆ ਵਾ ਤੇ ਜੁੜੇ ਰਹੋ ਬਲੌਗ ਦੇ ਨਾਲ। ਤੇ ਅੱਜ ਆਪਾਂ ਗੁਰਬਾਜ ਦੇ ਗਏ ਤੋਂ ਬਾਅਦ ਫੇਰ ਕਿਆਰੀਆਂ 'ਚ ਉਧਰ ਕਰਦੇ ਆਂ ਥੋੜ੍ਹੀ ਮੋਟੀ ਗੁੱਡਾ ਗਡਾਈ ਜੀ, ਕਿਆਰੀਆਂ ਪੋਲੀਆਂ ਕਰਨੀਆਂ ਵਾ। ਤੇ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਜਾਂ ਕੱਲ੍ਹ ਨੂੰ ਬੀਜਾਂਗੇ ਭਿੰਡੀਆਂ ਦੇ ਬੀ, ਨਾਲੇ ਪਨੀਰੀ ਮੰਗਾਉਣੇ ਮਿਰਚਾਂ ਦੀ। ਮਿਰਚਾਂ ਘਰੇ ਵਧੀਆ ਰਹਿੰਦੀਆਂ, ਹਰੀ ਮਿਰਚ ਦਾਲ ਸਬਜ਼ੀ 'ਚ ਵਧੀਆ ਪੈ ਜਾਂਦੀ ਆ ਨਾ ਤੋੜ ਕੇ। ਤੇ ਬਾਕੀ ਚਲੋ ਠੀਕ ਆ ਜੀ, ਮਿਲਦੇ ਆ ਫੇਰ ਤੇ ਜੁੜੇ ਰਹੋ ਬਲੌਗ ਦੇ ਨਾਲ। ਗੁਰਬਾਜ ਸਿੰਘ, ਬਾਏ ਕਰ ਦੋ ਪੁੱਤ, ਬਾਏ ਕਰ ਦੋ, ਬਾਏ। ਜੀ ਗੁਰਬਾਜ ਦੀ ਬੱਸ ਆ ਗਈ ਤੇ ਗੁਰਬਾਜ ਚਲਿਆ ਗਿਆ ਸਕੂਲ ਤੇ ਟਾਈਮ ਹੋ ਗਿਆ ਵਾ 7:15 ਦਾ। ਤੇ ਹੁਣ ਆਪਾਂ ਝਾੜੂ ਚੱਕਦੇ ਆਂ ਤੇ ਵਿਹੜਾ ਕਰਦੇ ਆਂ ਸਾਫ਼। ਦੇਖ ਸਕਦੇ ਹੋ ਤੁਸੀਂ ਕੂੜਾ, ਗਵਾਂਢੀਆਂ ਦੇ ਦਰਖਤਾਂ ਦੇ ਫੁੱਲ ਵੀ ਵਿਹੜੇ 'ਚ ਆਏ ਪਏ ਨੇ, ਇੰਨੀ ਜ਼ਿਆਦਾ ਕੱਲ੍ਹ ਹਵਾ ਚੱਲਦੀ ਸੀਗੀ। ਤੇ ਹੁਣ ਆਪਾਂ ਪਹਿਲਾਂ ਵਿਹੜਾ ਸੁੰਬਰਦੇ ਆਂ, ਉਸ ਤੋਂ ਬਾਅਦ ਅਗਲਾ ਕੰਮ ਦੇਖਦੇ ਆਂ ਵੀ ਕੀ ਕਰਨਾ ਵਾ। ਰੋਟੀ ਤਾਂ ਹਜੇ ਭੁੱਖ ਨਹੀਂ ਗੀ, ਕੀ ਬਣਾਉਣੀ ਆ। ਉਧਰ ਕਿਆਰੀਆਂ ਵੱਲੀ ਦੇਖਦੇ ਆਂ, ਕੱਲ੍ਹ ਪਾਣੀ ਛੱਡਿਆ ਸੀਗਾ ਵੀ ਕਿਵੇਂ ਦਾ ਵਾ। ਫਿਰ ਉਹਨਾਂ ਨੂੰ ਪੋਲਾ ਕਰਦੇ ਆਂ ਕਿਆਰੀਆਂ ਨੂੰ ਪੋਲੀਆਂ, ਤੇ ਫਿਰ ਫਰੋਲ ਕੇ ਛੱਡ ਦਾਂਗੇ। ਅੱਜ ਦੀ ਧੁੱਪ ਲੱਗ ਜੂਗੀ ਕਿਆਰੀਆਂ ਨੂੰ ਤੇ ਹਵਾ ਜੀ ਲੱਗੀ ਤੋਂ ਫਿਰ ਉਸ ਤੋਂ ਬਾਅਦ ਬੀ ਲਾਵਾਂਗੇ ਆਪਾਂ। ਤੇ ਬਾਕੀ ਚਲੋ ਜੀ ਠੀਕ ਆ, ਹੁਣ ਆਪਾਂ ਫੇਰ ਲਈਏ ਵਿਹੜੇ ਦੇ ਵਿੱਚ ਝਾੜੂ ਤੇ ਕਰ ਦਈਏ ਵਿਹੜੇ ਦੀ ਸਫਾਈ, ਤੇ ਉਸ ਤੋਂ ਬਾਅਦ ਫਿਰ ਅੰਦਰਾਂ 'ਚ ਝਾੜੂ ਪੋਚਾ ਕਰਦੇ ਆਂ ਤੇ ਫਿਰ ਰਸੋਈ ਵੱਲੀ ਹੋਵਾਂਗੇ। ਹਾਂਜੀ, ਟਾਈਮ ਹੋ ਚੁੱਕਿਆ 8:30 ਦਾ ਤੇ ਆਪਾਂ ਰੋਟੀ ਬਣਾ ਕੇ ਖਾ ਲਈ ਆ ਤੇ ਗੈਸ ਵਗੈਰਾ ਸੈਲਫ ਸਾਰਾ ਕੁਝ ਸਾਫ਼ ਕਰਤਾ ਵਾ ਜੀ। ਤੇ ਹੁਣ ਆਪਾਂ ਮਾਂਜਦੇ ਆ ਭਾਂਡੇ ਤੇ ਉਸ ਤੋਂ ਬਾਅਦ ਕੱਪੜੇ ਆ ਥੋੜ੍ਹੇ ਜਿਹੇ, ਉਹ ਧੋਣੇ ਆ ਤੇ ਫਿਰ ਬਾਕੀ ਦੇਖਦੇ ਆ ਕੰਮ ਕਾਰ ਦਾ। ਅੰਦਰ ਅੱਜ ਆਪਾਂ ਝਾੜੂ ਪੋਚਾ ਕਰਤਾ ਵਾ ਤੇ ਰੋਟੀ ਬਣਾ ਕੇ ਖਾ ਲਈ ਆ, ਤੇ ਹੁਣ ਆਪਾਂ ਧੋਣ ਲੱਗੇ ਆ ਜੀ ਭਾਂਡੇ। ਕਿਆਰੀਆਂ ਵੱਲੀ ਜਾਇਆ ਹੀ ਨਹੀਂ ਗਿਆਗਾ, ਤੁਹਾਨੂੰ ਪਤਾ ਵਾ ਇੱਧਰ ਹੀ ਕੰਮ ਬਹੁਤ ਸੁਬਹ ਸੁਬਹ ਦਾ ਹਨਾ ਹੋ ਜਾਂਦਾ ਰਸੋਈ 'ਚ ਝਾੜੂ ਪੋਚੇ ਦਾ। ਤੇ ਹੁਣ ਆਪਾਂ ਕਿਆਰੀਆਂ ਵੱਲੀ ਤਾਂ ਸ਼ਾਮ ਨੂੰ ਹੀ ਜਾਇਆ ਜਾਊਗਾ, ਹੁਣ ਧੁੱਪ ਚੜ੍ਹ ਗਈ ਆ। ਧੁੱਪੇ ਤਾਂ ਗਰਮੀ 'ਚ ਕੰਮ ਫਿਰ ਔਖਾ ਹੋ ਜਾਂਦਾ ਵਾ, ਗਰਮੀ ਆਉਣ ਲੱਗ ਜਾਂਦੀ ਆ। ਤੇ ਊਂ ਵੀ ਠੰਡੇ ਠੰਡੇ ਵਾਲਾ ਜਿਹੜਾ ਕੰਮ ਆ, ਠੰਡੇ ਜਿਹੇ 'ਚ ਹੋ ਜਾਣਾ ਹਨਾ, ਉਹ ਵਧੀਆ ਰਹਿੰਦਾ ਵਾ। ਤੇ ਹੁਣ ਸ਼ਾਮ ਨੂੰ ਜਾਵਾਂਗੇ ਕਿਆਰੀਆਂ ਵੱਲੀ। ਤੇ ਬਾਕੀ ਹੋਰ ਦੱਸੋ ਜੀ ਹਾਲ ਚਾਲ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਣੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਜਿੰਨੇ ਕੁ ਤੱਕ ਆਪਣੇ ਤੋਂ ਬਸ ਬਣ ਸਕਦੇ ਆਪਾਂ ਕੋਸ਼ਿਸ਼ ਕਰੀਦੀ ਆ ਵੀ ਡੇਲੀ ਹਨਾ ਵਲੌਗ ਪਾਈ ਜਾਈਏ, ਨਹੀਂ ਤਾਂ ਫੇਰ ਡੇਲੀ ਪਾਈ ਚੱਲੀਏ ਵਧੀਆ ਰਹਿੰਦਾ ਵਾ, ਰੀਚ ਵਗੈਰਾ ਵਧੀਆ ਰਹਿੰਦੀ ਆ। ਨਹੀਂ ਤਾਂ ਫੇਰ ਜੇ ਆਪਾਂ ਕਈ ਵਾਰ ਨਹੀਂ ਵਿੱਚ ਦੀ ਪੈਂਦਾ ਹਨਾ ਕਈ ਕਈ ਦਿਨ, ਫੇਰ ਦੁਬਾਰੇ ਕੰਮ ਸਟਾਰਟ ਹੋਣ ਦੇ ਬਰਾਬਰ ਹੋ ਜਾਂਦਾ ਵਾ। ਤਾਂ ਕਰਕੇ ਫਿਰ ਹੁੰਦਾ ਵਾ ਵੀ ਡੇਲੀ ਛੋਟਾ ਥੋੜਾ ਮੋਟਾ ਬਲੌਗ ਆਪਾਂ ਜਾਂ ਵੀਡੀਓ, ਸ਼ਾਰਟ ਵੀਡੀਓ ਕੋਈ ਨਾ ਕੋਈ ਮੋਟੀਵੇਸ਼ਨਲ ਪਾਈ ਜਾਈਏ ਤਾਂ ਵਧੀਆ ਰਹਿੰਦੀ ਆ। ਤੇ ਬਾਕੀ ਹੋਰ ਦੱਸੋ ਹਾਲ ਚਾਲ, ਤੇ ਹੋ ਜਾਵੇ ਆਪਣਾ ਵੀ ਕੰਮ ਫਤਿਹ YouTube ਦਾ ਜਲਦੀ ਤੋਂ ਜਲਦੀ। ਬਸ ਆਪਣਾ ਥੋੜਾ ਹੀ ਰਹਿ ਗਿਆ ਵਾ ਤੇ ਪਹੁੰਚਾਂਗੇ ਜ਼ਰੂਰ ਮੁਕਾਮ ਤੇ। ਤੁਹਾਡੇ ਸਾਰਿਆਂ ਦੇ ਆਸਰੇ ਪਹੁੰਚਿਆ ਜਾਣਾ ਵਾ ਹਨਾ YouTube family ਦੇ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤਾਂ ਜੋ ਆਪਾਂ ਅੱਗੇ ਵੱਧ ਸਕੀਏ। ਤੇ ਕੱਲ ਨੂੰ ਹੈਗੀ ਆ ਜੀ ਵਿਸਾਖੀ, ਤੇ ਗਰਮੀ ਧੁੱਪਾਂ ਬਹੁਤ ਕੈੜੀਆਂ, ਹੁਣ ਬਸ ਵਾਢੀਆਂ ਸ਼ੁਰੂ ਹੋ ਜਾਣੀਆਂ ਵਾ, ਤਾਂ ਹੁਣ ਧੁੱਪਾਂ ਨਾਲ ਹੀ ਕਣਕਾਂ ਸੁੱਕਣੀਆਂ ਵਾ। ਧੁੱਪ ਬਹੁਤ ਹੁੰਦੀ ਆ, ਕੱਪੜੇ ਧੋ ਕੇ ਮਗਰੋਂ ਪਾਈਦੇ ਆ, ਪਹਿਲਾਂ ਸੁੱਕ ਜਾਂਦੇ ਆ। ਹੁਣ ਤਾਂ ਪਾਏ ਪਾਏ ਤਾਂ ਕੱਪੜੇ ਹੀ ਆਏਂ ਤਾਰ ਤੇ ਉਹਦੀ ਸੁੱਕਣੇ ਸ਼ੁਰੂ ਹੋ ਜਾਂਦੇ ਆ। ਡੱਬ ਜੇ ਪਏ ਨੇ ਬਾਹਰ ਚਿੜੀਆਂ ਜਿਹੀਆਂ, ਮੈਂ ਕਿਹਾ ਪਤਾ ਨੀ ਗਾ ਕੀ ਆ ਉਧਰ। ਕਈ ਵਾਰੀ ਨਾ ਬਿੱਲੀ ਫਿਰਦੀ ਹੁੰਦੀ ਆ ਤੇ ਫਿਰ ਚਿੜੀਆਂ ਬੜਾ ਰੌਲਾ ਪਾਉਂਦੀਆਂ ਨੇ। ਤੇ ਲਓ ਜੀ, ਆਪਾਂ ਭਾਂਡੇ ਮਾਂਜ ਲਏ ਆ ਤੇ ਹੁਣ ਆਪਾਂ ਧੋ ਲਈਏ ਤੇ ਉਸ ਤੋਂ ਬਾਅਦ ਫਿਰ ਕਰਦੇ ਆ ਬਾਕੀ ਦਾ ਕੰਮ ਕਾਰ। ਤੇ ਚਲੋ ਠੀਕ ਆ ਜੀ, ਮਿਲਦੇ ਆ ਫੇਰ। ਤੇ ਹੁਣ ਆਪਣੇ ਭਾਂਡੇ ਧੋਤੇ, ਧੋਣ ਵਾਲੇ ਰਹਿ ਗਏ, ਮਾਂਜੇ ਗਏ ਨੇ, ਤੇ ਮਿਲਦੇ ਆ ਫੇਰ, ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਟਾਈਮ ਹੋ ਚੁੱਕਿਆ ਜੀ 2:15 ਦਾ ਤੇ ਆਪਾਂ ਹੁਣ ਵਿਹਲੇ ਹੋਏ ਸੀਗੇ ਕੰਮ ਕਾਰ ਸਾਰੇ ਕਰਕੇ। ਅੱਜ ਕੰਮ ਵੱਧ ਗਏ, ਗੈਸਟ ਆ ਗਏ ਸੀਗੇ ਘਰ ਤੇ ਹੁਣ ਚਾਹ ਵਾਲੇ ਭਾਂਡੇ ਭੁੰਡੇ ਧੋ ਕੇ ਬਸ ਮੈਂ ਆਈ ਸੀ ਤੇ ਹੇਅਰ ਵਾਸ਼ ਕੀਤੇ ਸੀਗੇ, ਪਹਿਲਾਂ ਕਰੇ ਸੀਗੇ, ਫਿਰ ਹੇਅਰ ਮਾਸਕ ਲਗਾਇਆ ਹੋਇਆ ਸੀਗਾ ਤੇ ਫਿਰ ਗੈਸਟ ਗਿਆਂ ਤੋਂ ਬਾਅਦ ਚ ਦੁਬਾਰਾ ਹੇਅਰ ਵਾਸ਼ ਕੀਤੇ ਤੇ ਹੁਣ ਗੁਰਬਾਜ ਦੇ ਆਉਣ ਦਾ ਟਾਈਮ ਹੋ ਗਿਆ ਵਾ ਤੇ ਗੁਰਬਾਜ ਲਈ ਦੁੱਧ ਜਿਹੜਾ ਆਪਾਂ ਗਰਮ ਕਰਕੇ ਰੱਖਤਾ ਵਾ, ਜਦ ਤਾਈਂ ਉਹਨੇ ਆਉਣਾ ਵਾ ਪੀਣ ਯੋਗ ਹੋ ਜਾਊਗਾ ਕੋਸਾ ਜਿਹਾ। ਤੇ ਮੈਨੂੰ ਹੁਣ ਲੱਗੀ ਹੋਈ ਸੀਗੀ ਭੁੱਖ, ਮੈਂ ਸੋਚ ਰਹੀ ਸੀਗੀ ਵੀ ਕੀ ਬਣਾ ਕੇ ਖਾਵਾਂ। ਦੇਖਦੇ ਆਂ, ਨਹੀਂ ਰੋਟੀ ਹੋਈ ਬਣਾਉਂਦੇ ਆ, ਪਰੌਠਾ ਖਾ ਲਾਂਗੇ, ਅੰਬ ਦੇ ਅਚਾਰ ਨਾਲ ਸਵਾਦ ਲੱਗੂਗਾ। ਤੇ ਬਾਕੀ ਹੋਰ ਤੁਸੀਂ ਦੱਸੋ ਜੀ ਹਾਲ ਚਾਲ। ਤੇ ਬਸ ਆਪਾਂ ਹੁਣ ਫ੍ਰੀ ਹੋਏ ਸੀਗੇ, ਹੁਣ ਗੁਰਬਾਜ ਆ ਜਾਊਗਾ, ਗੁਰਬਾਜ ਦੇ ਕੱਪੜੇ ਵਗੈਰਾ ਚੇਂਜ ਕਰਕੇ ਉਹਨੂੰ ਸ਼ੀਸ਼ੀ ਪਿਲਾ ਕੇ ਫਿਰ ਬਿੰਦ ਕੁ ਆਰਾਮ ਕਰਾਂਗੇ, ਫਿਰ ਸ਼ਾਮ ਦੇ ਦਾਲ ਪਾਣੀ ਦਾ ਟਾਈਮ ਹੋ ਜਾਣਾ ਵਾ। ਤੇ ਬਾਕੀ ਹੋਰ ਤੁਸੀਂ ਦੱਸੋ ਜੀ ਹਾਲ ਚਾਲ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਤੇ ਬਾਕੀ ਚਲੋ ਜੀ ਠੀਕ ਆ, ਮਿਲਦੇ ਆ ਫੇਰ। ਤੇ ਗੁਰਬਾਜ ਦੇ ਆਉਣ ਦਾ ਬਸ ਟਾਈਮ ਹੋਣ ਵਾਲਾ ਵਾ, ਦੇਖ ਲੈਂਦੇ ਆ ਬਿੜਕ ਛੜਕ, ਬੱਸ ਦੇ ਆਉਣ ਦੀ ਆਵਾਜ਼ ਦੂਰੋਂ ਹੀ ਪਤਾ ਲੱਗ ਜਾਂਦੀ ਹੁੰਦੀ ਆ ਬੱਸ ਦਾ। ਤੇ ਬਾਕੀ ਚਲੋ ਠੀਕ ਆ, ਮਿਲਦੇ ਆ ਜੀ ਫੇਰ ਆਪਾਂ, ਜੁੜੇ ਰਹੋ ਬਲੌਗ ਦੇ ਨਾਲ। ਗੁਰਬਾਜ ਆ ਗਿਆ ਜੀ ਸਕੂਲੋਂ ਤੇ ਸ਼ੀਸ਼ੀ ਪੀ ਰਿਹਾ ਵਾ ਪਿਆ ਸੋਫੇ ਤੇ ਕੱਡੂ ਜਿਹਾ। ਇਹਨੂੰ ਖੰਘ ਤਾਂ ਆਈ ਨੀ ਗੀ ਮੁੜ ਕੇ, ਤੇ ਪਰ ਇਹਨੂੰ ਜ਼ੁਕਾਮ ਜਿਹਾ ਬਹੁਤ ਜ਼ਿਆਦਾ ਹੋਇਆ ਪਿਆ, ਇਸ ਕਰਕੇ ਵਿਚਾਰਾ ਨਾ ਖਿਜਿਆ ਖਿਜਿਆ ਜਿਹਾ ਪਿਆ ਵਾ। ਹੁਣ ਕੋਈ ਨਾ ਪੁੱਤ, ਦੋ ਛੁੱਟੀਆਂ ਵਾ, ਚੰਗਾ ਠੀਕ ਹੋ ਜਾਊਗਾ ਜਦ ਨੂੰ ਤੇਰਾ ਜ਼ੁਕਾਮ। ਤੇ ਖੰਘ ਦਾ ਨੁਕਤਾ ਆਪਾਂ ਘਰੇਲੂ ਇਲਾਜ ਕੀਤਾ ਇਹਦਾ ਤੇ ਖੰਘ ਜਮਾ ਚੱਕੀ ਗਈ ਇੱਕ ਵਾਰੀ ਦਵਾਈ ਦੇਣ ਨਾਲ ਹੀ ਉਹ। ਤੇ ਬਾਕੀ ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ, ਜੇ ਕਮੈਂਟ ਆਪਾਂ ਨੂੰ ਵੱਧ ਆਏ ਤਾਂ ਫਿਰ ਆਪਾਂ ਜਰੂਰ ਦੱਸਾਂਗੇ ਖੰਘ ਦਾ ਦੇਸੀ ਨੁਕਤਾ। ਬਹੁਤ ਵਧੀਆ ਵਾ, ਇਹਨੂੰ ਵੀ ਮੈਂ ਦਿੱਤੀ ਸੀ, ਫਿਰ ਮੈਂ ਆਪ ਵੀ ਥੋੜੀ ਜਿਹੀ ਖਾ ਲਈ, ਮੈਂ ਕਿਹਾ ਮੇਰਾ ਗਲਾ ਜਿਹਾ ਵੀ ਸੈੱਟ ਹੋ ਜਾਊਗਾ ਚਲੋ। ਤੇ ਬਾਕੀ ਚਲੋ ਜੀ, ਗੁਰਬਾਜ ਸ਼ੀਸ਼ੀ ਪੀਂਦਾ ਵਾ ਤੇ ਫੇਰ ਇਹਨੇ ਆਪਦਾ ਕੱਛਾ ਪਾ ਲਿਆ ਵਾ ਤੇ ਟੀ-ਸ਼ਰਟ ਰਹਿੰਦੀ ਆ ਪਾਉਣ ਵਾਲੀ, ਕਹਿੰਦਾ ਜਦ ਨੂੰ ਮੈਂ ਛੇਤੀ ਸ਼ੀਸ਼ੀ ਪੀਣੀ ਆ, ਭੁੱਖ ਲੱਗੀ ਆ। ਤੇ ਹੁਣ ਆਪਾਂ ਇਹਦੇ ਟੀ-ਸ਼ਰਟ ਪਾ ਦਈਏ ਤੇ ਫੇਰ ਇਹ ਖੇਡੂਗਾ ਹੁਣ। ਚਲੋ ਠੀਕ ਆ, ਮਿਲਦੇ ਆ ਆਪਾਂ ਫੇਰ ਜੀ। ਹਾਂਜੀ, ਟਾਈਮ ਹੋ ਚੁੱਕਿਆ ਸ਼ਾਮ ਦੇ 5:30 ਦਾ ਤੇ ਆਪਾਂ ਲੱਗੇ ਆਂ ਜੀ ਅੱਜ ਆਲੂ ਬੜੀਆਂ ਬਣਾਉਣ। ਬਹੁਤ ਦਿਨਾਂ ਬਾਅਦ ਅੱਜ ਆਲੂ ਬੜੀਆਂ ਬਣਾਉਂਦੇ ਆ। ਤੇ ਪਕੌੜੇ ਹੈ ਨਹੀਂ ਸੀਗੇ, ਖਤਮ ਸੀਗੇ। ਮੈਂ ਜਦੋਂ ਦੇਖੇ, ਮੈਂ ਕਿਹਾ ਹੈ ਨਹੀਂ, ਫਿਰ ਮੈਂ ਕਿਹਾ ਚਲੋ ਬੜੀਆਂ ਹੀ ਬਣਾ ਲੈਣੇ ਕੱਲੀਆਂ, ਪਕੌੜੇ ਸੌਦਿਆਂ ਚੋਂ ਮੰਗਾਵਾਂਗੇ ਹੁਣ। ਤੇ ਬਾਕੀ ਆਪਾਂ ਮਸਾਲਾ ਤਿਆਰ ਕਰ ਰਹੇ ਆ। ਤੇ ਗੁਰਬਾਜ ਖੇਡਣ ਗਿਆ ਹੋਇਆ ਵਾ, ਜਦੋਂ ਦਾ ਆਇਆ ਉਦੋਂ ਦਾ ਹੀ ਭੱਜਿਆ ਹੋਇਆ ਉਹ ਤਾਂ, ਉਹ ਤਾਂ ਲਾਪਤਾ ਹੀ ਰਹਿੰਦਾ ਵਾ ਆ ਕੇ। ਰਾਤ ਨੂੰ ਉਹਨੇ ਸੌਣ ਦੇ ਟਾਈਮ ਆਉਣਾ ਹੁੰਦਾ ਵਾ ਬਸ ਜੀ, ਐਡਾ ਖਰਾਬ ਆ। ਲਓ ਜੀ, ਆਪਾਂ ਮਸਾਲੇ ਸਾਰੇ ਐਡ ਕਰਤੇ ਨੇ। ਗਰਮ ਮਸਾਲਾ ਵੀ ਥੋੜਾ ਜਿਹਾ ਪਾ ਦਈਏ। ਤਰੀ ਵਾਲੀ ਨੂੰ ਅੱਜ ਜੀ ਕਰਦਾ ਸੀਗਾ ਖਾਣ ਨੂੰ ਦਾਲ ਜੀ, ਤੇ ਮੈਂ ਕਿਹਾ ਚਲੋ ਕਰੇਲੇ ਖਾ ਕੇ ਉਸ ਤੋਂ ਬਾਅਦ ਆਪਾਂ ਬਣਾ ਲਈ ਸੀਗੀ ਭੁਰਜੀ। ਤੇ ਹੁਣ ਆਪਾਂ ਪਾ ਦਈਏ ਆਲੂ। ਬੜੀਆਂ ਆਪਾਂ ਪਹਿਲਾਂ ਭੁੰਨ ਲਈਆਂ ਸੀਗੀਆਂ ਜੀ, ਤੇ ਪਾਣੀ ਕਰ ਦਈਏ ਐਡ ਇਹਦੇ ਵਿੱਚ।
ਲਓ ਜੀ, ਟਮਾਟਰ ਨਾਲ ਵਧੀਆ ਬਣਦੀ ਆ ਦਾਲ ਕੋਈ ਵੀ ਆ ਆਲੂਆਂ ਦੀ। ਪਹਿਲਾਂ ਮੈਂ ਸੋਚਿਆ ਸੀ ਆਲੂ ਉਬਾਲ ਕੇ ਟਮਾਟਰ ਦੇ ਵਿੱਚ ਉਬਲੇ ਹੋਏ ਆਲੂ ਬਣਾਉਣੇ ਆ, ਫਿਰ ਮੈਂ ਕਿਹਾ ਵੀ ਨਹੀਂ, ਅੱਜ ਬੜੀਆਂ ਹੀ ਬਣਾਉਣੇ ਆ। ਤੇ ਬੜੀਆਂ ਆਪਾਂ ਪਹਿਲਾਂ ਭੁੰਨ ਲਈਆਂ ਸੀ ਤੇ ਹੁਣ ਆਪਾਂ ਬੜੀਆਂ ਵੀ ਪਾ ਦਈਏ। ਤੇ ਐਤਕੀ ਨਾ ਸੁੱਕੀ ਮੇਥੀ ਜਿਹੜੀ ਹੁੰਦੀ ਆਪਾਂ ਘਰੇ ਸੁਕਾਉਂਦੇ ਮੇਥੇ, ਉਹ ਵਾਲੇ ਖਤਮ ਹੋ ਗਏ ਤੇ ਉਹ ਬਹੁਤ ਸਵਾਦ ਲੱਗਦੇ ਆ ਆਲੂ ਬੜੀਆਂ ਦੀ ਦਾਲ ਦੇ ਵਿੱਚ ਉੱਪਰ ਪਾਏ ਹੋਏ, ਤੇ ਉਹ ਵਾਲੇ ਹੈ ਨਹੀਂਗੇ। ਤੇ ਪੁਦੀਨਾ ਵੀ ਪਿਛਲੇ ਸਾਲ ਸੁਕਾਇਆ ਸੀਗਾ, ਪੁਦੀਨਾ ਦਹੀਂ 'ਚ ਬੜਾ ਸਵਾਦ ਲੱਗਦਾ ਵਾ ਪਾਇਆ ਹੋਇਆ। ਜਿੱਦਾਂ ਪੁਦੀਨੇ ਦੇ ਵਿੱਚ ਨੂਣ ਮਿਲਾ ਕੇ ਦਹੀਂ 'ਚ, ਨਾਲੇ ਤਾਂ ਊਂ ਠੰਡਾ ਹੁੰਦਾ ਵਾ, ਲੱਸੀ ਵਗੈਰਾ 'ਚ ਵੀ ਵਧੀਆ ਲੱਗਦਾ ਵਾ। ਤੇ ਪਾਣੀ ਹੋਰ ਪਾ ਹੀ ਦਈਏ, ਰਿੱਝ ਜੂਗੀ ਸਮਾਰ ਕੇ। ਤੇ ਹੁਣ ਆਪਾਂ ਇਹਨੂੰ ਢੱਕ ਦਈਏ ਜੀ। ਤੇ ਹੁਣ ਆਪਾਂ ਗੁੰਨਦੇ ਆ ਆਟਾ। ਗੁਰਦੁਆਰੇ ਪਾਠ ਪ੍ਰਕਾਸ਼ ਹੋਏ ਹੋਏ ਆ ਵਿਸਾਖੀ ਦੇ, ਕੱਲ ਨੂੰ ਵਿਸਾਖੀ ਆ। ਤੇ ਬਾਕੀ ਚਲੋ ਜੀ ਠੀਕ ਆ, ਫਿਰ ਕਰਦੇ ਆ ਆਪਾਂ ਕੰਟੀਨਿਊ ਵਲੌਗ। ਤੇ ਹੁਣ ਆਪਾਂ ਦਾਲ ਜਿਹੜੀ ਆਪਣੀ ਆਲੂ ਬੜੀਆਂ ਦੀ ਆ, ਇਹਨੂੰ ਢੱਕ ਦਈਏ, ਥਾਲ ਦੇ ਦਈਏ, ਚੰਗੀ ਤਰ੍ਹਾਂ ਰਿੱਝ ਜੂਗੀ। ਤੇ ਬਾਕੀ ਚਲੋ ਠੀਕ ਆ ਜੀ, ਮਿਲਦੇ ਆ ਫੇਰ। ਹਾਂਜੀ, ਤੇ ਆਪਣੀਆਂ ਆਲੂ ਬੜੀਆਂ ਬਣ ਕੇ ਹੋ ਗਈਆਂ ਨੇ ਜੀ ਤਿਆਰ। ਤੇ ਜਦ ਨੂੰ ਮੈਂ ਸੋਚਿਆ ਵੀ ਚਲੋ ਆਪਾਂ ਬਣਾ ਲਈਏ ਅੱਜ ਕੋਲਡ ਕੌਫੀ, ਗਰਮੀ ਬਹੁਤ ਜ਼ਿਆਦਾ ਆ। ਤੇ ਦੇਖੋ ਕੌਫੀ ਦੀ ਝੱਗ ਬਹੁਤ ਹੀ ਵਧੀਆ ਬਣ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਪਹਿਲਾਂ ਆਪਾਂ ਦੁੱਧ ਨਹੀਂ ਪਾਉਂਦੇ, ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਬਰਫ਼। ਨਿਕਲ ਜੋ, ਥੋੜੀ ਜਿਹੀ ਪਾਵਾਂਗੇ ਆਪਾਂ, ਕਿਉਂ ਕਰਕੇ ਜ਼ਿਆਦਾ ਠੰਡਾ ਵੀ ਹਜੇ ਚੰਗਾ ਨਹੀਂਗਾ। ਤੇ ਬਾਕੀ ਮੈਂ ਕਿਹਾ ਵੀ ਹੁਣ ਹੌਟ ਕੌਫੀ ਨਹੀਂ ਪੀਂਦੇ ਆਪਾਂ, ਕੋਲਡ ਹੀ ਪੀਂਦੇ ਆ। ਲਓ ਜੀ, ਆਪਾਂ ਚਾਰ ਕੁ ਟੁਕੜੀਆਂ ਜਿਹੜੀਆਂ ਵਾ ਪਾ ਲਈਆਂ ਨੇ ਬਰਫ਼ ਦੀਆਂ। ਤੇ ਹੁਣ ਆਪਾਂ ਪਾਉਨੇ ਆ ਦੁੱਧ। ਲਓ ਜੀ, ਦੇਖੋ ਕਿੰਨੀ ਵਧੀਆ ਬਣ ਕੇ ਹੋਈ ਆ ਤਿਆਰ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਡੁੱਲ ਗਈ ਮਾੜੀ ਜਿਹੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਦੇਖ ਸਕਦੇ ਹੋ ਤੁਸੀਂ ਕਲਰ। ਅੱਗੇ ਆਪਾਂ ਹੌਟ ਕੌਫੀ ਬਣਾਉਂਦੇ ਸੀ ਇਦਾਂ ਹੀ, ਜਿੱਦਾਂ ਖੰਡ ਤੇ ਕੌਫੀ ਨੂੰ ਮੈਸ਼ ਕਰਕੇ ਮਾੜਾ ਜਿਹਾ ਪਾਣੀ ਪਾ ਕੇ, ਝੱਗ ਬਹੁਤ ਹੀ ਵਧੀਆ ਬਣਦੀ ਆ। ਤੇ ਅੱਜ ਆਪਾਂ ਬਣਾਈ ਆ ਜੀ ਕੋਲਡ ਕੌਫੀ, ਤੇ ਜਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ। ਤੇ ਹੁਣ ਆਪਾਂ ਪੀਨੇ ਆ ਤੇ ਉਸ ਤੋਂ ਬਾਅਦ ਬਣਾਵਾਂਗੇ ਫੁਲਕੇ ਜੀ। ਚਲੋ ਜੀ ਠੀਕ ਆ, ਜਰੂਰ ਦੱਸਿਓ ਤੇ ਟਰਾਈ ਜਰੂਰ ਕਰਕੇ ਦੇਖਿਓ ਤੁਸੀਂ ਵੀ।